ਦੇਖੋ, ਉਹ ਸਾਦਗੀ ਨਾਲ ਮੈਨੂੰ ਛੱਲ ਰਹੇ ਨੇ, ਕਿਤੇ ਹੋਰ ਜਾ ਰਹੇ ਨੇ, ਮੇਰੇ ਨਾਲ ਚੱਲ ਰਹੇ ਨੇ ਔਰ ਮੇਰੀ ਕਾਮਯਾਬੀ ਉੱਤੇ ਜੋ ਦੇ ਰਹੇ ਮੁਬਾਰਕ, ਉੱਤੋਂ ਤਾਂ ਖੁਸ਼ ਬੜੇ ਨੇ, ਵਿੱਚੋਂ ਹੀ ਜਲ ਰਹੇ ਨੇ। ਸ਼ਾਇਰ ਸ਼ੌਕਤ ਢਡਿਆਲਵੀ ਦਾ ਇਹ ਜੋ ਸ਼ਾਇਰੀ ਹੈ, ਸਾਡੇ ਰਾਜਨੀਤਿਕ ਵਰਤਮਾਨ ਦਵੰਦ ਤੇ ਪੂਰੀ ਢੁਕਦੀ ਹੈ। ਔਰ ਉਸ ਵੇਲੇ ਜਦੋਂ ਰਾਜਨੀਤੀ ਵਿੱਚ ਕਿਹਾ ਜਾਂਦਾ ਹੈ ਦੋਸਤ ਅਤੇ ਦੁਸ਼ਮਣ ਇੱਕ ਦੂਜੇ ਵਿੱਚ ਬਦਲਣ ਦੇ ਵਿੱਚ ਦੇਰ ਨਹੀਂ ਲੱਗਦੀ, ਕਿਸੇ ਵੇਲੇ ਤੁਹਾਡਾ ਦੋਸਤ ਦੁਸ਼ਮਣ ਬਣ ਸਕਦਾ ਹੈ ਤੇ ਵੱਡਾ ਦੋਸਤ ਦੁਸ਼ਮਣ ਜੋ ਹੈ ਉਹ ਕਿਸੇ ਵੇਲੇ ਵੀ ਦੋਸਤ ਬਣ ਸਕਦਾ ਹੈ। ਪੰਜਾਬ ਦੇ ਵਿੱਚ ਚੋਣ ਮਾਹੌਲ ਗਰਮਾਨ ਲੱਗਾ ਹੈ ਔਰ ਇਸ ਦਾ ਵੱਡਾ ਸੰਕੇਤ ਪੰਜਾਬ ਵਿੱਚ ਸਭ ਤੋਂ ਪਹਿਲਾਂ ਜੋ ਮਿਲਿਆ ਹੈ, ਫਗਵਾੜਾ ਵਿੱਚ ਅੱਜ ਕੇਂਦਰੀ ਰਾਜ ਮੰਤਰੀ ਅਤੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਵਿਜੇ ਸਾਂਪਲਾ ਨੇ ਆਪਣਾ ਦਫ਼ਤਰ ਖੋਲ੍ਹਿਆ ਹੈ ਸ਼੍ਰੀ ਗੁਰੂ ਹਰਗੋਬਿੰਦ ਨਗਰ ਵਿੱਚ। ਤੁਸੀਂ ਮੇਰੇ ਬਿਲਕੁਲ ਪਿਛਲੇ ਪਾਸੇ ਦੇਖ ਰਹੇ ਹੋ ਕਿ ਅੱਜ ਜੋ ਇਸ ਦਫ਼ਤਰ ਦਾ ਖੋਲ੍ਹਿਆ ਗਿਆ, ਸਵੇਰੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪੈਣ ਤੋਂ ਉਪਰੰਤ ਜੋ ਹੈ ਇੱਕ ਪ੍ਰੈਸ ਕਾਨਫਰੰਸ ਇੱਥੇ ਹੋਈ, ਜਿਸ ਵਿੱਚ ਭਾਜਪਾ ਦੇ ਪ੍ਰਧਾਨ ਸ਼ਵੇਤ ਮਲਕ ਨੇ ਸ਼ਿਰਕਤ ਕੀਤੀ ਔਰ ਖਾਸ ਤੌਰ ਤੇ ਆਪਣੀ ਤਕਰੀਰ ਵਿੱਚ ਉਹਨਾਂ ਨੇ ਜਿੱਥੇ ਕਾਂਗਰਸ ਨੂੰ ਭੰਨਿਆ, ਉੱਥੇ ਨਾਲ ਹੀ ਪ੍ਰਿਯੰਕਾ ਗਾਂਧੀ ਦੇ ਰਾਜਨੀਤੀ ਵਿੱਚ ਆਉਣ ਤੇ ਵੀ ਉਹਨਾਂ ਨੇ ਵਿਅੰਗ ਕੱਸਿਆ ਤੇ ਕਿਹਾ ਕਿ ਜੋ ਅਸਫਲਤਾ ਹੈ ਕਾਂਗਰਸ ਦੀ, ਉਹ ਹੁਣ ਪ੍ਰਿਯੰਕਾ ਗਾਂਧੀ ਦੇ ਰੂਪ ਦੇ ਵਿੱਚ ਉਸ ਨੂੰ ਦੁਬਾਰਾ ਸਫਲ ਕਰਨਾ ਚਾਹੁੰਦੇ ਨੇ।
ਸੋ ਜਿੱਥੋਂ ਤੱਕ ਅੱਜ ਦਾ ਸਮੇਂ ਹੈ, ਕਾਂਗਰਸ ਦੀ ਜੋ ਵਿਚਿੱਤਰ ਸਥਿਤੀ ਬਣੀ ਹੈ ਕਿ ਆਪਣੇ ਯੁਵਰਾਜ ਨੂੰ ਸਥਾਪਿਤ ਕਰਨ ਲਈ ਅੱਜ ਜਿਹਨੂੰ ਕਹਿੰਦੇ ਆ ਕਿ ਏੜੀ ਚੋਟੀ ਦਾ ਜ਼ੋਰ ਲਾਤਾ ਉਸ ਪਰਿਵਾਰ ਨੇ। ਕੋਈ ਕਾਂਗਰਸ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਹੈ, ਮੋਦੀ ਜੀ ਅੱਜ ਪ੍ਰਧਾਨ ਮੰਤਰੀ ਨੇ, ਪਰਿਵਾਰ ਬਿਲਕੁਲ ਰਾਜਨੀਤੀ ਕਿਸੇ ਜਗ੍ਹਾ ਨਜ਼ਰ ਨਹੀਂ ਆਉਂਦਾ। ਅਮਿਤ ਸ਼ਾਹ ਜੀ ਅੱਜ ਰਾਸ਼ਟਰੀ ਅਧਿਅਕਸ਼ ਨੇ, ਪਰਿਵਾਰ ਕਿਤੇ ਨਜ਼ਰ ਨਹੀਂ ਆਉਂਦਾ। ਇਸੇ ਤਰ੍ਹਾਂ ਜਿੰਨੇ ਵੀ ਨੇਤਾ ਨੇ ਉਹਨਾਂ ਦੇ ਵਿੱਚ ਕਿਤੇ ਪਰਿਵਾਰਵਾਦ ਨਜ਼ਰ ਹੀ ਨਹੀਂ ਆਉਂਦਾ। ਪਰ ਦੂਜੇ ਪਾਸੇ ਅੱਜ ਜਿਹੜਾ ਯੁਵਰਾਜ ਹੈ, ਜਿਹੜਾ ਕਿ ਮੈਂ ਸਮਝਦਾ ਵਾਂ ਕਿ ਅਰਿਪੱਕੋ ਜਿਹਨੂੰ ਕਹਿੰਦੇ ਨੇ, ਮੈਚਿਓਰਡ ਨਹੀਂ ਹੈ, ਸਮੇਂ ਸਮੇਂ ਤੇ ਉਹ ਹਾਸੇਪਦ ਕਈ ਐਸੀਆਂ ਗੱਲਾਂ, ਕਦੀ ਅੱਖ ਬੰਦ ਹੋ ਕੇ ਖਿੜਕੀ ਦੀ ਤਰ੍ਹਾਂ ਖੁੱਲ ਜਾਂਦੀ ਹੈ। ਸੰਸਦ ਜੈਸੇ ਮਹੱਤਵਪੂਰਨ ਸਥਾਨ ਤੇ ਵੀ ਉਹਨਾਂ ਦਾ ਆਚਰਣ, ਉਹਨਾਂ ਦਾ ਵਿਵਹਾਰ ਇੱਕ ਬੜਾ ਹਾਸੇਪਦ ਔਰ ਬੜੀ ਵਾਰੀ ਉਹ ਪਾਰਟੀ ਦੇ ਲਈ ਅੰਬੈਰਸਮੈਂਟ ਨੂੰ ਬੁਲਾਉਂਦੇ ਨੇ, ਫਿਰ ਸ਼ਮਾ ਯਾਚਨਾ ਵੀ ਕਰਦੇ ਨੇ, ਜ਼ੁਬਾਨ ਫਿਸਲ ਜਾਂਦੀ ਹੈ ਉਹਨਾਂ ਦੀ ਔਰ ਉਸ ਤੋਂ ਬਾਅਦ ਉਹਨਾਂ ਨੂੰ ਮਾਫੀ ਸਾਰ ਹੋਣਾ ਪੈਂਦਾ ਹੈ। ਐਸੇ ਵਿਅਕਤੀ ਦੇ ਕਾਂਗਰਸ ਨੇ ਜ਼ੋਰ ਲਾਇਆ ਹੋਇਆ ਧੱਕਾ ਮਾਰ ਮਾਰ ਕੇ, ਪਰ ਜਿਹੜੀ ਪੈਸੰਜਰ ਟ੍ਰੇਨ ਹੈ ਉਹਨੂੰ ਬੁਲੇਟ ਟ੍ਰੇਨ ਬਣਾਉਣ ਦਾ ਪ੍ਰਯਾਸ ਅਸਫਲ ਹੁੰਦਾ ਹੈ। ਹਰ ਵਾਰੀ ਉਹ ਪੈਸੰਜਰ ਟ੍ਰੇਨ ਆਪਣੀ ਅਸਲੀਅਤ ਦਿਖਾ ਜਾਂਦੀ ਹੈ। ਔਰ ਤੁਸੀਂ ਦੇਖਿਆ ਕਿ ਪਹਿਲੇ ਤੇ ਸੋਨੀਆ ਗਾਂਧੀ ਜੀ ਦਾ ਸਹਾਰਾ ਸੀ, ਉਹਨਾਂ ਨੇ ਬੜਾ ਧੱਕਾ ਲਾਇਆ। ਮੈਨੂੰ ਯਾਦ ਹੈ ਕਾਂਗਰਸ ਦੇ ਸਾਬਕਾ ਸਾਂਸਦ ਨੇ ਕਿਹਾ ਕਿ ਬੀਬੀ ਜੀ ਹੁਣ ਛੱਡ ਦਿਓ ਪ੍ਰਯਾਸ, ਠੀਕ ਹੈ, ਹਰ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਅੱਗੇ ਵਧੇ, ਵਪਾਰੀ ਦਾ ਬੱਚਾ ਕਹਿੰਦਾ ਵਪਾਰੀ ਬਣੇ, ਰਾਜਨੀਤਿਕ ਵਿਅਕਤੀ ਦਾ ਰਾਜਨੀਤਿਕ ਬਣੇ। ਪਰ ਉਹਨਾਂ ਨੇ ਕਿਹਾ ਜੀ ਇਹ ਗੱਡੀ ਨਹੀਂ ਚੱਲਣ ਵਾਲੀ, ਇਹਨੂੰ ਧੱਕਾ ਮਾਰ ਮਾਰ ਕੇ ਕਾਂਗਰਸ ਦਾ ਕੰਮ ਖਰਾਬ ਨਾ ਕਰੋ, ਹੁਣ ਇਹਨੂੰ ਸ਼ਾਂਤ ਹੋ ਕੇ ਛੱਡ ਦਿਓ, ਇਹ ਵਿਅਕਤੀ ਲੀਡਰ ਨਹੀਂ ਬਣ ਸਕਦਾ। ਅੱਜ ਉਹ ਹੋਰ ਕਮਜ਼ੋਰ ਹੋ ਗਿਆ ਕਿ ਅੱਜ ਉਹਨੂੰ ਦੂਜਾ ਸਹਾਰਾ ਦੇ ਦਿੱਤਾ ਪ੍ਰਿਯੰਕਾ ਦਾ।
ਔਰ ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਤੀਜਾ ਸਹਾਰੇ ਦੀ ਵੀ ਲੋੜ ਪੈ ਜਾਣੀ, ਕਿਉਂਕਿ ਸਮੇਂ ਦੇ ਨਾਲ ਉਸ ਵਿਅਕਤੀ ਦਾ ਚਰਨ ਇੰਨਾ ਕੁ ਕਮਜ਼ੋਰ ਹੋ ਜਾਣਾ ਕਿ ਹੁਣ ਵਾਡਰਾ ਵੀ ਤਿਆਰ ਬੈਠਾ ਕਿ ਕੋਈ ਨਹੀਂ, ਮਤਲਬ ਬੈਟਿੰਗ ਕਰਨ ਤੇ ਰਾਹੁਲ ਗਾਂਧੀ ਆਇਆ ਤੇ ਤਿੰਨ ਤਿੰਨ ਨਾਲ ਉਹਦੇ ਬੈਟਿੰਗ ਕਰਨ ਵਾਲੇ, ਉਹ ਕਿਹੜਾ ਹੁੰਦਾ ਰਨਰ ਹੁੰਦੇ ਨੇ ਨਾ, ਉਹ ਖੜੇ ਨੇ। ਤੀਜਾ ਵਾਡਰਾ ਵੀ ਤਿਆਰ ਸਮਝੋ ਕਿ ਉਹ ਵੀ ਆਇਆ ਜਨਰਲ ਸੈਕਟਰੀ।
ਉੱਥੇ ਨਾਲ ਹੀ ਉਹਨਾਂ ਨੇ ਮੋਦੀ ਸਰਕਾਰ ਵਿੱਚੋਂ ਪਿਛਲੇ 5 ਸਾਲਾਂ ਵਿੱਚ ਕੀਤੇ ਕਾਰਜਾਂ ਦਾ ਵੀ ਵਖਿਆਣ ਕੀਤਾ। ਹਾਲਾਂਕਿ ਪੰਜਾਬ ਦੇ ਵਿੱਚ ਜਾਂ ਖਾਸ ਤੌਰ ਤੇ ਹਲਕਾ ਹੁਸ਼ਿਆਰਪੁਰ ਦੇ ਵਿੱਚ ਕੀ ਕੀ ਡਿਵੈਲਪਮੈਂਟ ਹੋਈ, ਉਸ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ। ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਨੇ ਆਪਣੀ ਤਕਰੀਰ ਦੇ ਵਿੱਚ ਖਾਸ ਤੌਰ ਤੇ ਕਿਹਾ ਕਿ ਅੱਜ ਉਹਨਾਂ ਦੀ 31ਵੀਂ ਵਰ੍ਹੇਗੰਢ ਹੈ, ਇਸ ਲਈ ਕੋਈ ਵੀ ਉਹ ਜੋ ਪੱਤਰਕਾਰਾਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਕਿ ਇਸ ਤਰ੍ਹਾਂ ਦਾ ਮੁਸ਼ਕਲ ਸਵਾਲ ਅੱਜ ਨਾ ਪੁੱਛਿਆ ਜਾਵੇ। ਔਰ
ਅੱਜ ਦੇ ਆਉਣ ਦਾ ਕਾਰਜਕ੍ਰਮ ਜਿਹੜਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਸ਼ੁਭ ਦਿਹਾੜਾ ਔਰ ਮੇਰੀ 31ਵੀਂ ਵਰ੍ਹੇਗੰਢ ਵੀ ਹੈ। ਉਸ ਦੇ ਸ਼ੁਭ ਦਿਹਾੜੇ ਤੇ ਅੱਜ ਸੰਸਦੀ ਆਫਿਸ ਇੱਥੇ ਆਏ। ਨਾਲ ਮੈਂ ਇੱਕ ਜ਼ਰੂਰ ਬੇਨਤੀ ਕਰਾਂਗਾ ਕਿ ਅੱਜ ਦਾ ਸ਼ੁਭ ਦਿਹਾੜਾ ਹੈ, ਮੇਰੀ ਪਰਸਨਲ ਹੈ ਕਿ ਕਿਤੇ ਵੀ ਕੋਈ ਉੱਦਾਂ ਦੀ ਗੱਲ ਨਾ ਕਰਿਓ ਅੱਜ ਦੇ ਸ਼ੁਭ ਦਿਹਾੜੇ ਨੂੰ।
ਜੋ ਖਾਸ ਤੌਰ ਤੇ ਦੇਖਣ ਵਿੱਚ ਇਹ ਆਇਆ ਹੈ ਕਿ ਇਹ ਦਫ਼ਤਰ ਇੱਕ ਤਰ੍ਹਾਂ ਨਾਲ ਫਿਰ ਫਗਵਾੜਾ ਅੰਦਰ ਭਾਜਪਾ ਦੀ ਗੁੱਟਬੰਦੀ ਨੂੰ ਪੂਰੀ ਹਵਾ ਦੇ ਗਿਆ। ਇਸ ਅੱਜ ਦੇ ਪੂਰੇ ਦਫ਼ਤਰ ਹੈ, ਉਸ ਦਾ ਉਦਘਾਟਨ ਕਰਨ ਤੋਂ ਬਾਅਦ ਖਾਸ ਤੌਰ ਤੇ ਜਿੱਥੇ ਵਿਜੇ ਸਾਂਪਲਾ ਦਾ ਧੜਾ ਤਾਂ ਇੱਥੇ ਹਾਜ਼ਰ ਰਿਹਾ, ਪਰ ਫਗਵਾੜਾ ਵਿੱਚ ਬਹੁਤ ਸ਼ਕਤੀਸ਼ਾਲੀ ਹਲਕਾ ਵਿਧਾਇਕ ਸੋਮ ਪ੍ਰਕਾਸ਼ ਦਾ ਧੜਾ ਪੂਰੀ ਤਰ੍ਹਾਂ ਗੈਰ ਹਾਜ਼ਰ ਰਿਹਾ। ਹਾਲਾਂਕਿ ਜੋ ਮੇਅਰ ਅਰੁਣ ਖੋਸਲਾ ਹੈ, ਉਹ ਵੀ ਇਸ ਉਦਘਾਟਨ ਸਮਾਰੋਹ ਵਿੱਚ ਕਿਸੇ ਵੀ ਦਿਖਾਈ ਨਹੀਂ ਦਿੱਤੇ ਔਰ ਡਿਸਟ੍ਰਿਕਟ ਔਰ ਭਾਜਪਾ ਮੰਡਲ ਦੇ ਜਥੇਬੰਦ ਢਾਂਚੇ ਦੇ ਕਈ ਵੱਡੇ ਨਾਂ ਗੈਰ ਹਾਜ਼ਰ ਸੀ। ਇਸ ਤੋਂ ਇਲਾਵਾ ਬਹੁਤ ਸਾਰੇ ਮਿਊਨਿਸਪਲ ਕੌਂਸਲਰ ਜੋ ਹੈ ਗੈਰ ਹਾਜ਼ਰ ਰਹੇ ਔਰ ਕੁੱਲ ਮਿਲਾ ਕੇ ਭਾਵੇਂ ਕਿ ਇਸ ਦਫ਼ਤਰ ਦਾ ਮੰਤਵ ਹਲੇ ਸਪਸ਼ਟ ਨਹੀਂ ਹੋਇਆ ਕਿ ਦਫ਼ਤਰ ਕੇਂਦਰੀ ਰਾਜ ਮੰਤਰੀ ਉਹਨਾਂ ਦੇ ਕਾਰਜਕਾਲ ਦੇ ਵਿੱਚ ਉਹਨਾਂ ਦਾ ਇਹ ਦਫ਼ਤਰ ਹੈ ਜਾਂ ਫਿਰ ਉਹਨਾਂ ਨੇ ਇਹ ਚੋਣ ਦਫ਼ਤਰ ਖੋਲ੍ਹਿਆ ਹੈ। ਤੁਸੀਂ ਮੇਰੇ ਬਿਲਕੁਲ ਪਿਛਲੇ ਪਾਸੇ ਦੇਖ ਰਹੇ ਹੋ, ਮੈਂ ਕੈਮਰਾਮੈਨ ਰਕੇਸ਼ ਨੂੰ ਕਹਾਂਗਾ ਕਿ ਦਫ਼ਤਰ ਦੀ ਇੱਕ ਵੱਡੀ ਬੋਰਡ ਦੀ ਵੀ ਫੋਟੋ ਤੁਹਾਨੂੰ ਦਿਖਾਉਣ। ਉਸ ਵਿੱਚ ਕਿਤੇ ਵੀ ਚੋਣ ਸ਼ਬਦ ਨਹੀਂ ਲਿਖਿਆ, ਉੱਥੇ ਸਿਰਫ ਦਫ਼ਤਰ ਲਿਖਿਆ ਗਿਆ ਹੈ। ਕਿ ਇਹ ਦਫ਼ਤਰ ਆਉਣ ਵਾਲੀਆਂ ਸੰਭਾਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਹੀ ਖੋਲ੍ਹਿਆ ਜਾ ਰਿਹਾ ਹੈ, ਤਾਂ ਕੀ ਇਸ ਦਫ਼ਤਰ ਤੋਂ ਪਹਿਲਾਂ ਜੋ ਅੱਜ ਇਹ ਗੁੱਟਬੰਦੀ ਸਾਹਮਣੇ ਆਈ ਹੈ, ਉਸ ਤੇ ਵੋਟਰਾਂ ਤੇ ਕਿਸ ਤਰ੍ਹਾਂ ਦਾ ਅਸਰ ਪਏਗਾ, ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਪ੍ਰਸ਼ਨ ਹੋਏਗਾ। ਖਾਸ ਤੌਰ ਤੇ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਜੀ, ਜੋ ਕਿ ਮੈਂਬਰ ਪਾਰਲੀਮੈਂਟ ਵੀ ਨੇ ਹੁਸ਼ਿਆਰਪੁਰ ਦੇ ਔਰ ਫਗਵਾੜਾ ਵਿਧਾਨ ਸਭਾ ਉਸ ਵਿੱਚ ਬਹੁਤ ਹੀ ਮੇਜਰ ਇੱਕ ਹਲਕਾ ਆਉਂਦਾ ਹੈ, ਉਸ ਵੇਲੇ ਆਉਣ ਵਾਲੇ ਸਮੇਂ ਵਿੱਚ ਇਹ ਗੁੱਟਬੰਦੀ ਕਿਹੜਾ ਰੂਪ ਲੈਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਵੀ ਦੱਸੇਗਾ। ਪਰ ਇੰਨਾ ਜ਼ਰੂਰ ਹੈ ਕਿ ਵਿਜੇ ਸਾਂਪਲਾ ਜੀ ਦਾ ਇਸ ਵਾਰ ਦਾ ਇਹ ਸਫ਼ਰ ਮੁਸ਼ਕਲ ਹੋਣ ਜਾ ਰਿਹਾ ਹੈ। ਕੈਮਰਾਮੈਨ ਰਕੇਸ਼ ਨਾਲ The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।